Thank you. موسيقي سمسمية ਕੀ ਨਾਮ ਹੈ ਜੀ ਕੀ ਕਹਿਣਾ ਚਾਹੁੰਦੇ ਸੀ ਸਿਰਸਿੰਘ ਬੋਲਦਾ ਜੀ ਮੈਂ ਜਗਲਾਪ ਭਾਗ ਤੋਂ ਅਸੀਂ ਜੀ ਇਹ ਪਿੰਡ ਚੋਂ ਵੱਲੋਂ ਦੱਸਿਆ ਗਿਆ ਸੀ ਬਈ ਇੱਥੇ ਕੋਈ ਜਾਨਵਰ ਆਇਆ ਤੇਰੀ ਆਪ ਦਾ ਪਿੰਜਰਾ ਲਾਇਆ ਜੋ ਕੋਈ ਆਏਗਾ ਤਾਂ ਮੜਕ ਤੇ ਪਾਵਲ ਨੂੰ ਸੂਚਿਤ ਕੀਤਾ ਜਾਊ। ਕੀ ਨਾਮ ਹੈ ਜੀ ਕਿਹੜੇ ਪਿੰਡ ਤੋਂ ਕੀ ਮਾਮਲਾ? ਹਾਂ ਮੇਰਾ ਨਾਮ ਬਲਕਾਰ ਸਿੰਘ ਹੈ। ਪਿੰਡ ਮੇਰਾ ਸੰਗੂ ਤੋਣਾ ਹੈ। ਤੇ 8:00 ਵਜੇ ਦੇ ਕਰੀਬ ਅਸੀਂ ਇੱਥੇ ਜੋ ਜਾਨਵਰ ਦੇਖੇ ਗਏ ਆ ਜੋ ਕਿ ਤਿੰਦੂਆ ਨਸਲ ਦੇ ਆ ਤੇ ਉਹ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਉਹਦੇ ਵਾਸਤੇ ਬੇਚਾਉਣੇ ਵੀ ਦਾ ਪ੍ਰਸ਼ਾਸਨ ਕੋਈ ਕਾਰਵਾਈ ਕਰੇ ਤੇ ਉਹਨਾਂ ਨੂੰ ਜਲਦੀ ਜਲਦੀ ਫੜਾਇਆ ਜਾਵੇ। ਤਾਂ ਕਿ ਕੋਈ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਕਿਹੜੀ ਜਗ੍ਹਾ ਤੋਂ ਜਿਹੜੇ ਤਿੰਦੂਏ ਦੇਖੇ ਗਏ ਆ ਆ ਪਿੰਡ 'ਚ ਡਰ ਦਾ ਮਾਹੌਲ ਆ ਜ਼ਰੂਰ ਆ ਬੱਚੇ ਖੇਡਦੇ ਆ ਸੜਕਾਂ ਤੇ ਰਾਹ ਗਲੀਆਂ 'ਚ ਖੇਡਦੇ ਹੈਗੇ ਛੱਪੜ ਦੇ ਨੇੜੇ ਹੈਗੇ ਆ ਇੱਥੇ ਕਾਫੀ ਲੋਕਾਂ ਨੂੰ ਜਗ੍ਹਾ ਹੈਗੀ ਆ ਤੇ ਉਹਦੇ ਕਰਕੇ ਵੀ ਡਰ ਦਾ ਮਾਹੌਲ ਤਾਂ ਹੈਗਾ ਹੀ ਆ ਤੇ ਬੱਚੇ ਖੇਡਦੇ ਆ ਬੱਚਾਂ ਦਾ ਡਰ ਹੈਗਾ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਤਿੰਦੂਏ ਹੁਣ ਬਹੁਤ ਸਾਰੇ ਨੇ ਕਿਹੜੀ ਜਗ੍ਹਾ ਤੇ ਜਿਹੜਾ ਤੇ ਕਾਫੀ ਵੱਡਾ ਛੱਪੜ ਹੈਗਾ ਇਹ 7-8 ਕਿੱਲਾਂ ਦੇ ਵਿੱਚ ਫੈਲਿਆ ਹੋਇਆ ਤੇ ਚਾਰ-ਚੁਪਰੇ ਕਾਫੀ ਕੀ ਮੰਗ ਰਹੇ ਹੋ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਹਨੂੰ ਜਲਦੋ ਜਲਦ ਫੜਿਆ ਜਾਵੇ ਪਿੰਡ ਦਾ ਜਿਹੜਾ ਡਾਰ ਮਾਹੌਲ ਹੈ ਉਹ ਸ਼ਾਮ ਆਮ ਆਂਗੂ ਆਮ ਹੋਵੇ ਵੀ ਨਾ ਮੈਂ ਜੀ ਕਿਹੜੇ ਪਿੰਡ ਤੋਂ ਕੀ ਮੰਗਦਾ ਵੀਰ ਜੀ ਮੇਰਾ ਨਾਮ ਸੰਦੀਪ ਸਿੰਘ ਹੈ ਜੀ ਪਿੰਡ ਸੰਗੂਤੌਣਾ ਜੀ ਇੱਥੇ ਤਿੰਨ ਦੂਏ ਦੇਖੇ ਗਏ ਜੀ ਇਸ ਕਰਕੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਤੇ ਮੰਗ ਵਿਭਾਗ ਵੱਲੋਂ ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ ਜੀ ਤੇ ਉਹ ਆਪਣਾ ਆਪ ਦਾ ਕੰਮ ਵੀ ਕਰ ਰਹੀ ਜੀ ਕਿੰਨੇ ਤਿੰਨ ਦੂਏ ਦੇਖੇ ਗਏ ਕਿੰਨੇ ਵਜੇ ਦਾ ਸਮਝ ਕਿਹੜੀ ਜਗ੍ਹਾ ਤੇ ਦੇਖੇ ਗਏ ਤੇ ਪਿੰਡ ਵਿੱਚ ਕਿਸ ਦਾ ਮਾਹੌਲ ਹੈ ਤੇ ਇਹ ਦੋ ਦੇਖੇ ਗਏ ਜੀ तकरीबन 8 ਵਜੇ ਦਾ ਟਾਈਮ ਸੀ ਜਦੋਂ ਦੇਖੇ ਗਏ ਆ ਤੇ ਪਿੰਡ ਵਿੱਚ ਇਸ ਕਰਕੇ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਸਾਰਾ ਜਾਨੀਗਾ ਇਲਾਕਾ ਡਰਿਆ ਬਈ ਇੱਥੋਂ ਦਾ ਤੇ ਕੀ ਮੰਗ ਕਰਦੇ ਹਾਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਇਹਨਾਂ ਨੂੰ ਛੇਤੀ ਛੇਤੀ ਕਾਬੂ ਕੀਤਾ ਜਾਵੇ ਜਦ ਵਿਭਾਗ ਦੇ ਉਹ ਵੀ ਆਪਦੀ ਕਾਰਵਾਈ ਕਰਕੇ ਤੇ ਤਾਂ ਜੋ ਪਿੰਡ ਵਿੱਚ ਸਾਰੇ ਬੱਚਿਆਂ ਨੂੰ ਛੋਟੇ ਬੱਚਿਆਂ ਨੂੰ ਜਾਨਵਰਾਂ ਨੂੰ ਸਾਰਾ ਖਤਰਾ ਬਣਿਆ ਉਹ ਟਾਲਿਆ ਜਾ ਸਕੇ ਕੋਈ ਅਨਸਖਾਂਵੀ ਘਟਨਾ ਨਾ ਹੋ ਸਕੇ ਇਸ ਤੋਂ ਪਹਿਲਾਂ ਪਹਿਲਾਂ ਕੋਈ ਕਾਰਵਾਈ ਕੀਤੀ ਜਾਵੇ